ਆਏਗੀ ਜੀ ਵਿੰਟਲ ਇਚੀਬਾਨ ਦੀ ਕੰਪਨੀ ਹੈ ਇਹ, ਕੰਗਰੇਟ ਐਗਰੋਪੈਕ ਪ੍ਰਾਈਵੇਟ ਲਿਮਟਿਡ। ਇਹ ਦਵਾਈ ਹੈਗੀ ਆ ਉੱਨੀ ਛੇ ਦੋ ਹਜ਼ਾਰ ਇੱਕੀ ਨੂੰ ਬਣੀ ਸੀ ਤੇ ਅਠਾਰਾਂ ਛੇ ਦੋ ਹਜ਼ਾਰ ਤੇਈ ਨੂੰ ਐਕਸਪਾਇਰੀ ਆ।
ਅੰਕਲ।
ਠੀਕ ਹੈ ਜੀ, ਆਹ ਇਹਦਾ ਖੋਲ ਪਿਆ ਹੋਇਆ ਆ। ਉਸ ਤੋਂ ਬਾਅਦ ਡੇਟ ਚੇਂਜ ਕਰਨ ਤੋਂ ਬਾਅਦ ਬਣ ਗਈ ਤੇਈ ਪੱਚੀ, ਉੱਨੀ ਛੇ ਤੇਈ ਤੇ ਅਠਾਰਾਂ ਛੇ ਪੱਚੀ। ਇਹ ਕਿੰਨੇ ਸਾਲ ਵੱਧ ਗਏ? ਚਾਰ ਸਾਲ ਨਾ, ਦੋ ਸਾਲ ਵੱਧ ਗਏ।
ਦੋ ਸਾਲ।
ਦੋ ਸਾਲ ਇਹ ਬਣਨ ਦੇ ਵੱਧ ਗਏ, ਦੋ ਸਾਲ। ਇਹ ਬਹੁਤ ਵਧੀਆ ਤਰੀਕਾ ਹੈ। ਇਹ ਸਾਡੇ ਵੀਰ ਗੁਪਤਾ ਫਰਟੀਲਾਈਜ਼ਰ ਵਾਲੇ ਜਿਹੜੇ ਪਹਿਲਾਂ ਸੀ, ਉਸ ਤੋਂ ਬਾਅਦ ਸ਼ਿਵਾਂਸ਼ ਫਰਟੀਲਾਈਜ਼ਰ, ਆਪਣਾ ਸਾਥੀ ਰੋਹਿਤ ਚੌਧਰੀ, ਉਹ ਇੱਥੇ ਆ ਕੇ ਡੇਟ ਬਦਲ ਜਾਂਦਾ।
ਬਾਊ ਜੀ, ਨਾ ਕਰੋ, ਮੈਂ ਬਾਤ ਕਰੋ।
ਜਦੋਂ ਮਰਜ਼ੀ ਡੇਟ ਬਦਲਾ ਲਓ, ਜਦੋਂ ਮਰਜ਼ੀ ਨਵੀਂ ਕਰ ਲਓ ਦਵਾਈ ਨੂੰ। ਇਹ ਸਾਡਾ ਡਿਪਾਰਟਮੈਂਟ ਬੈਠਾ, ਐਗਰੀਕਲਚਰ ਵਿਭਾਗ ਬੈਠਾ ਹੈ। ਇਹ ਇਹ ਵੀ ਬਹੁਤ ਪਿਆਰੇ ਨੇ, ਦਫ਼ਤਰ ਤੋਂ ਬਾਹਰ ਨਹੀਂ ਨਿਕਲਦੇ, ਨਾ ਕਦੇ ਕਿਸਾਨਾਂ ਵਾਸਤੇ ਆ ਕੇ ਕਦੇ ਕੋਈ ਕੰਮ ਕੀਤਾ। ਸਾਨੂੰ ਆਪ ਨੂੰ ਅੱਗੇ ਆ ਕੇ ਕੰਮ ਕਰਾਉਣੇ ਪੈ ਰਹੇ ਆ ਮਜਬੂਰਨ। ਦੇਖ ਸਕਦੇ ਹੋ, ਆਹ ਜਿਹੜੀ ਚੀਜ਼ ਹੈ, ਇਹ ਇਹ ਤੇ ਸਿਰਫ ਇੱਕ ਇੱਕ ਪੇਟੀ ਹੈ, ਗੋਡਾਊਨ ਤੋਂ ਵਾਧੂ ਮਾਲ ਪਿਆ।
ਨਹੀਂ ਬਾਊ ਜੀ, ਰਿਕੁਐਸਟ ਹੈ।
ਇੱਕ ਮਿੰਟ ਆਪਸ।
ਇਹ ਤੁਸੀਂ ਵੇਖ ਸਕਦੇ ਹੋ, ਆਹ ਸਾਰੇ ਦਾ ਸਾਰਾ ਜਿਹੜਾ ਹੈ ਆਹ ਇੱਕੀ ਤੇਈ ਦਾ ਤੇ ਆਹ ਬਦਲ ਕੇ ਜਿਹੜਾ ਹੈ ਇਹਨੂੰ ਨਵੇਂ ਕੱਪੜੇ ਪਾ ਕੇ ਕਰਤਾ ਤੇਈ ਪੱਚੀ ਦਾ। ਆ ਜਿਹੜੀ ਮੈਂ ਰੋਜ਼ਾਨਾ ਗੱਲ ਕਹਿੰਦਾ ਤੁਹਾਨੂੰ, ਜਿਹੜੀਆਂ ਡੇਟਾਂ ਚੇਂਜ ਹੁੰਦੀਆਂ, ਜਿਹੜੇ ਹੁੰਦੀਆਂ, ਤੁਹਾਨੂੰ ਐਗਜ਼ਾਮਪਲ ਜਿਹੜਾ ਸੈੱਟ ਕਰਕੇ ਦਿਖਾਤਾ ਆ, ਉਵੇਂ ਦਾ ਉਵੇਂ ਜਿਹੜਾ ਸਿਸਟਮ ਪਿਆ ਹੈ।
ਬਾਊ ਜੀ, ਬਾਊ ਜੀ, ਹੁਣ ਤਾਂ ਛੱਡ ਦੋ। ਬਾਊ ਜੀ, ਤਕਰੀਬਨ ਅੰਕਲ।
ਬਣਾਉਣੀ ਆ। ਇੱਧਰ ਪੂਰਾ ਲੈ ਉਹ ਭਰਤਾ ਵੀ ਦੂਸਰਾ। ਕੀ ਨਾਮ ਸੀ ਉਹਦਾ?
ਕਿਸਕਾ?
ਉਹ ਜਿਹੜਾ ਜਿਹੜਾ ਪ੍ਰੋਡਕਟ ਸੀ ਉਹ ਕੰਗਰੇਟ ਦਾ।
ਭੀਮ ਸਾਹਿਬ।
ਕਿਸਾਨ ਸਾਥੀਓ, ਅਸੀਂ ਗੁਪਤਾ ਫਰਟੀਲਾਈਜ਼ਰ ਤੇ ਖੜੇ ਹਾਂ, ਜਿਹੜੀ ਹੁਣ ਸ਼ਿਵਾਂਸ਼ ਸ਼ਿਵਾਂਸ਼ ਫਰਟੀਲਾਈਜ਼ਰ ਸ਼ਿਵਾਂਸ਼ ਫਰਟੀਲਾਈਜ਼ਰ ਸ਼ਿਵਾਂਸ਼ ਫਰਟੀਲਾਈਜ਼ਰ। ਇਹਨਾਂ ਨੇ ਇਚੀਬਾਨ ਕੰਪਨੀ ਦੀ ਜਿਹੜੀ ਕੰਗਰੇਟ ਕੰਪਨੀ ਦੂਸਰੀ ਕੋਈ ਸਿਸਟਰ ਕੰਸਰਨ ਹੈ, ਕਿਹੜੇ ਮਹੀਨੇ 'ਚ ਬਿੱਲ ਕਰਾਈ ਸੀ? ਦੋ ਹਜ਼ਾਰ ਤੇਈ ਚ,
तो सत्रह
ਸਤਰਾਂ।
ਸਤਰਾਂ ਸੱਤ ਦੋ ਹਜ਼ਾਰ ਤੇਈ,
नहीं, सत्रह सात,
ਸਤਰਾਂ ਅੱਠ।
ਸਤਰਾਂ ਸਤਰਾਂ ਅੱਠ ਦੋ ਹਜ਼ਾਰ ਤੇਈ ਚ ਬਹੁਤ ਸਾਰੇ ਪ੍ਰੋਡਕਟ ਬਿੱਲ ਕਰਾਏ ਸੀ।
सत्रह आठ दो हजार तेईस में।
ਉਹ ਸਾਰੇ ਦੇ ਸਾਰੇ ਲਗਭਗ ਐਕਸਪਾਇਰ ਹੋ ਚੁੱਕੇ ਸੀ। ਇਚੀਬਾਨ ਕੰਪਨੀ ਦੀ ਕੰਗਰੇਟ ਕੰਪਨੀ ਜਿਹੜੀ ਸੀ, ਉਹਨੇ ਐਕਸਪਾਇਰ ਮਾਲ ਇਹਨਾਂ ਨੂੰ ਬਿੱਲ ਕੀਤਾ ਤੇ ਇਹਨਾਂ ਨੇ, ਸਾਡੇ ਵੀਰਾਂ ਨੇ ਉਸ ਤੋਂ ਵੀ ਅੱਗੇ ਵੱਧ ਕੇ ਇੱਕ ਫਤਿਹਾਬਾਦ ਤੋਂ ਐਕਸਪਰਟ ਮੰਗਾ ਕੇ ਸਟੈਂਪਿੰਗ ਰੀਸਟੈਂਪਿੰਗ ਕਰਕੇ ਨਵਾਂ ਬਣਾ ਕੇ ਤੇ ਸਾਡੇ ਮਰੇ ਹੋਏ ਕਿਸਾਨਾਂ ਨੂੰ ਹੋਰ ਮਾਰਨ ਵਾਸਤੇ ਤੋਰਨਾ ਸ਼ੁਰੂ ਕਰਤਾ। ਇਸ ਦੇ ਵਿੱਚ ਇਸ ਜਿਹੜੇ ਸਿਸਟਮ ਦੇ ਵਿੱਚ ਕੰਪਨੀ ਵਾਲੇ, ਸਾਡੇ ਵੀਰ ਦੁਕਾਨਦਾਰ ਗੁਪਤਾ ਜੀ, ਟਿੰਕੂ ਗੁਪਤਾ ਜੀ, ਉਹਨਾਂ ਦੇ ਪਿਤਾ ਸੁਰਿੰਦਰ ਗੁਪਤਾ ਜੀ, ਸਾਰੇ ਸਿਸਟਮ ਦੇ ਵਿੱਚ ਇਨਵੋਲਵ ਨੇ। ਬੜਾ ਦੁੱਖ ਨਾਲ ਕਹਿਣਾ ਪੈਂਦਾ ਵੀ ਮੈਂ ਵੀ ਇਸ ਸਟੇਟ ਦਾ ਹਿੱਸਾ ਰਿਹਾ ਹੈ ਤੇ ਕਿਸਾਨ ਤੇ ਪਹਿਲੋਂ ਬਰਬਾਦੀ ਦੀ ਕਗਾਰ ਤੇ ਹੈ ਤੇ ਫਿਰ ਵੀ ਇੰਨਾ ਕੁਝ ਹੋ ਰਿਹਾ, ਬਹੁਤ ਦੁੱਖ ਹੋ ਰਿਹਾ। ਲੇਕਿਨ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਉਂ ਪਰਮਾਤਮਾ ਸੁਧਬੁੱਧੀ ਕਿਉਂ ਨਹੀਂ ਦਿੰਦਾ, ਕਿਉਂ ਨਹੀਂ ਸੁਧਰਦੇ, ਵਾਰ-ਵਾਰ ਗਲਤੀਆਂ ਕਰ ਰਹੇ ਨੇ। ਇਹੀ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਕਿਸਾਨ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਪਰਮਾਤਮਾ ਸਦਬੁੱਧੀ ਦੇਵੇ ਤੇ ਇਹ ਗਲਤ ਮਾਲ ਵੇਚਣੋਂ ਬੰਦ ਕਰਨ। ਅਸੀਂ ਤਾਂ ਆਪਣੀ ਜਿਹੜੀ ਕਾਰਵਾਈ ਆ, ਏਪੀਪੀ ਸਾਹਿਬ, Q C I, S D O, S M S, D D A, director agriculture, ਜੋ ਗ੍ਰਹਿ ਸਚਿਵ ਹੈ, ਉੱਥੋਂ ਤੱਕ ਅਸੀਂ ਰਿਪੋਰਟ ਕਰ ਰੱਖੀ ਹੈ। ਦੇਖਦੇ ਹਾਂ ਅੱਗੇ ਆਉਣ ਵਾਲੇ ਸਮੇਂ 'ਚ ਕੀ ਕਾਰਵਾਈ ਹੁੰਦੀ ਹੈ।
ਸੋ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਦੋ ਦੋ ਸਾਲ ਪੁਰਾਣੀਆਂ ਐਕਸਪਾਇਰ ਦਵਾਈਆਂ ਨੂੰ ਸਟੈਂਪਿੰਗ ਕਰਕੇ, ਰੀਸਟੈਂਪਿੰਗ ਕਰਕੇ, ਦੁਬਾਰਾ ਮੋਹਰਾਂ ਲਾ ਕੇ ਜਿਹੜਾ ਤਾਜ਼ੀਆਂ ਬਣਾ ਕੇ ਬਾਜ਼ਾਰ ਦੇ ਵਿੱਚ ਵੇਚਿਆ ਜਾ ਰਿਹਾ। ਜਿਹੜਾ ਕਿਸਾਨ ਪਹਿਲਾਂ ਹੀ ਗੁਲਾਬੀ ਸੁੰਡੀ ਦੇ ਕਰਕੇ ਬਰਬਾਦੀ ਦੀ ਕਗਾਰ ਤੇ ਆਇਆ ਹੋਇਆ, ਪਿਛਲੇ ਕਈ ਸਾਲਾਂ ਤੋਂ ਜਿਹੜੇ ਨਰਮੇ ਦੀ ਫਸਲ ਆ ਜਿਹੜੀ ਉਹ ਬਰਬਾਦੀ ਦੀ ਕਗਾਰ ਤੇ ਕਿਸਾਨ ਨੂੰ ਲਿਆ ਕੇ ਖੜਾ ਕੀਤਾ, ਤੇ ਉਸ ਤੋਂ ਬਾਅਦ ਵੀ ਇਹ ਜਿਹੜੇ ਦੁਬਾਰਾ ਸਟੈਂਪਾਂ ਲਾ ਕੇ ਜਿਹੜਾ ਐਕਸਪਾਇਰੀ ਮਾਲ ਵੇਚਿਆ ਸ਼ਹਿਰ ਦੇ ਵਿੱਚ ਜਾ ਰਿਹਾ ਸੀ। ਜਿੱਥੇ ਜਿੱਥੇ ਸ਼ੱਕ ਹੋਇਆ, ਉੱਥੇ ਉੱਥੇ ਜਾ ਕੇ ਜਿਹੜੀ ਵਿਭਾਗੀ ਕਾਰਵਾਈ ਪ੍ਰਧਾਨ ਲਖਵਿੰਦਰ ਸਿੰਘ ਔਲਖ ਜੀ ਵੱਲੋਂ ਕਰਵਾਈ ਗਈ ਤੇ ਕਈ ਥਾਵਾਂ ਤੇ ਜਿਹੜੇ ਛਾਪੇਮਾਰੀ ਹੋਈ ਹੈ ਕਿ ਜਿਹੜੀ ਐਕਸਪਾਇਰੀ ਡੇਟ ਮਿਲੀ ਹੈ, ਉਹਨਾਂ ਦੇ ਡਾਇਰੈਕਟ ਕਾਰਵਾਈ ਹੋਣੀ ਹੈ ਤੇ ਜਿਹੜੀ ਦਵਾਈ ਹੈ ਮਤਲਬ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦੀ ਹੈ ਕਿ ਇਹ ਜਿਹੜੇ ਨਕਲੀ। ਸੋ ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਜਿੱਥੋਂ ਵੀ ਦਵਾਈ ਲੈਂਦੇ ਹੋ, ਉਹਦਾ ਪੱਕਾ ਬਿੱਲ ਦੁਕਾਨਦਾਰ ਤੋਂ ਜ਼ਰੂਰ ਲਿਆ ਕਰੋ, ਤਾਂ ਕਿ ਜਦੋਂ ਵੀ ਗਲਤ ਦਵਾਈ ਨਿਕਲਦੀ ਹੈ ਜਾਂ ਸਾਡੀ ਫਸਲ ਦਾ ਨੁਕਸਾਨ ਹੁੰਦਾ ਤਾਂ ਉਸ ਦੇ ਦੁਕਾਨਦਾਰ ਤੇ ਕੰਪਨੀ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਸਕੇ।
ਮੈਂ ਕੁਝ ਨਹੀਂ ਕਹਿ ਰਿਹਾ। ਪੰਦਰਾਂ ਰੁਪਏ ਕਿਲੋ ਲੱਗੀ ਸਟੈਂਪਿੰਗ ਐਕਸਪਾਇਰੀ ਮਾਲ ਲੈ ਕੇ।